ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਇਸ ਵੇਲੇ ਸਿਆਸਤ ਜਿਹੜੀ ਸਰਗਰਮ ਹੈ, ਉਧਰ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਨੇ। ਇਸੇ ਵਿਚਾਲੇ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਐਸਡੀਐਮ ਬਲਕਰਨ ਸਿੰਘ, ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਜਿਹੜੇ ਅੱਠ ਬੂਥ ਨੇ, ਉਹਨਾਂ ਬੂਥਾਂ ਨੂੰ ਲੈ ਕੇ ਤਿਆਰੀ ਪੂਰੀ ਮੁਕੰਮਲ ਹੈ। ਪਰ ਬੂਥ ਇੱਕ ਜਿਹੜੀ ਮਸ਼ੀਨ, ਈਵੀਐਮ ਮਸ਼ੀਨ ਹੁੰਦੀ ਹੈ ਉਹ, ਤੇ ਇਸ ਦੇ ਨਾਲ ਹੀ ਪੰਜ ਜਿਹੜੇ ਅਧਿਕਾਰੀ ਕਰਮਚਾਰੀ ਨੇ ਉਹ, ਤੇ ਹੋਰ ਜਿਹੜੇ ਸੁਰੱਖਿਆ ਦੇ ਲਈ ਤੇ ਰਿਕਾਰਡਿੰਗ ਦੇ ਲਈ ਕਰਮਚਾਰੀ ਨਾਲ ਜਾਣਗੇ, ਤਾਂ ਅੱਠ ਤੋਂ ਦਸ ਬੰਦੇ ਜਿਹੜੇ ਇੱਕ ਬੂਥ ਦੇ ਲਈ ਨਿਯੁਕਤ ਕੀਤੇ ਗਏ ਨੇ। ਤੇ ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀ VOTING ਹੋਵੇਗੀ, ਉਸ ਤੋਂ ਬਾਅਦ ਗਿਣਤੀ ਹੋਵੇਗੀ ਤੇ ਨਤੀਜੇ ਜਿਹੜੇ ਨੇ ਐਲਾਨੇ ਜਾਣਗੇ। ਤਾਂ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਹੁਣ ਜਿਹੜੀ ਤਰੀਕ ਆ ਉਹ ਨੇੜੇ ਆ ਰਹੀ ਹੈ, ਜਿਸ ਦੇ ਨਾਲ ਕਿ ਉਮੀਦਵਾਰਾਂ ਦੀਆਂ ਦਿਲਾਂ ਦੀਆਂ ਧੜਕਣਾਂ ਵੀ ਵੱਧਦੀਆਂ ਜਾ ਰਹੀਆਂ ਨੇ। ਬਠਿੰਡਾ ਦੇ ਵਿੱਚ ਪੋਲਿੰਗ ਬੂਥਾਂ ਨੂੰ ਲੈ ਕੇ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਇਸੇ ਵਿਚਾਲੇ ਐਸਡੀਐਮ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ VOTING ਹੋਵੇਗੀ ਤੇ ਉਸ ਤੋਂ ਬਾਅਦ ਕਾਊਂਟਿੰਗ ਕਰਕੇ ਨਤੀਜਿਆਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ।
ਸਰ, ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੇ? ਕਿੰਨੇ ਕੁ ਬੂਥ ਬਣਾਏ, ਕਿੰਨੇ
ਅਹ ਇਸ ਵੇਲੇ ਸਾਡੇ ਕੋਲੇ ਤਿੰਨ, ਬਠਿੰਡਾ ਅਠਤਾਲੀ ਨੰਬਰ ਵਾਰਡ, ਗੋਨਿਆਣਾ ਨੌਂ ਨੰਬਰ ਵਾਰਡ ਤੇ ਲਹਿਰੇ ਦੇ ਚਾਰ ਵਾਰਡਾਂ ਦਾ ਇਲੈਕਸ਼ਨ ਸੰਬੰਧੀ ਅਸੀਂ ਟੀਮਾਂ ਡਿਸਪੈਚ ਕਰ ਰਹੇ ਹਾਂ, ਜਿਹਦੇ ਬਠਿੰਡਾ ਦੇ ਤਿੰਨ ਬੂਥ ਨੇ, ਗੋਨਿਆਣਾ ਇੱਕ ਹੈ, ਲਹਿਰੇ ਦੇ ਚਾਰ ਬੂਥ ਨੇ। ਟੋਟਲ ਅੱਠ ਬੂਥ ਜਿਹੜੇ ਹੈਗੇ ਨੇ, ਉਹ ਅੱਜ ਅਸੀਂ ਜਿਹੜੇ ਟੀਮਾਂ, ਅੱਠ ਟੀਮਾਂ ਤੋਰਨੀਆਂ ਇੱਥੋਂ ਜੀ।
ਤੇ ਕਿੰਨੀਆਂ ਕੁ ਮਸ਼ੀਨਾਂ ਲਾਈਆਂ ਤੇ ਕਿੰਨੇ ਕੁ
ਹਰ ਇੱਕ ਪਰ ਬੂਥ ਇੱਕ ਮਸ਼ੀਨ ਲੱਗਦੀ ਹੈ ਜੀ, ਸੇ ਉਹ ਲਾਈ ਗਈ ਹੈ।
ਕਿੰਨੇ ਕੁ ਮੁਲਾਜ਼ਮ ਲਾਏ?
ਅ, ਪਰ ਬੂਥ ਪੰਜ ਮੁਲਾਜ਼ਮ ਲੱਗਦੇ ਨੇ ਜੀ। ਉਸ ਹਿਸਾਬ ਨਾਲ ਅੱਠ ਚ ਅੱਠ ਪੰਜ ਚਾਲੀ ਕੁ ਮੁਲਾਜ਼ਮ ਜਿਹੜੇ ਜਾਣਗੇ, ਨਾਲ ਪੁਲਿਸ ਕਰਮੀ ਹੋਣਗੇ, ਇੱਕ ਵੀਡੀਓ ਕੈਮਰੇ ਵਾਲਾ ਹੋਊਗਾ। ਇਸ ਕਰਕੇ ਟੋਟਲ ਤਕਰੀਬਨ ਅੱਠ ਦਸ ਬੰਦੇ ਹੋ ਜਾਣਗੇ ਜੀ।
ਜਿਹੜੇ ਪੋਲਿੰਗ ਹੈ, ਕਦੋਂ ਤੋਂ ਕਦੋਂ ਤੱਕ ਹੋਊਗੀ, ਕਿੰਨਾ?
ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੋਲਿੰਗ ਹੋਣੀ ਹੈ ਜੀ। ਚਾਰ ਵਜੇ ਤੋਂ ਬਾਅਦ ਗਿਣਤੀ ਹੋਊਗੀ।
ਗਿਣਤੀ ਉਸੇ ਦਿਨ ਹੀ ਹੋਊਗੀ?
ਉਸੇ ਦਿਨ ਹੀ ਮੌਕੇ ਤੇ ਹੋਊਗੀ।